ਜਦੋਂ ਹੋ ਗਈ ਮੇਰੀ ਡੋਲੀ, ਮਾਏ ਅੱਖੀਆਂ ਤੋਂ ਓਹਲੇ। ਹੋ ਗਈ ਮੇਰੀ ਡੋਲੀ, ਮਾਏ ਅੱਖੀਆਂ ਤੋਂ ਓਹਲੇ, ਪਿੱਛੋਂ ਵੇਖ ਵੇਖ ਰੋਈਂ ਮੇਰੇ ਗੁੱਡੀਆਂ ਪਟੋਲੇ, ਪਿੱਛੋਂ ਵੇਖ ਵੇਖ ਰੋਈਂ ਮੇਰੇ ਗੁੱਡੀਆਂ ਪਟੋਲੇ। ਵੱਜੀਆਂ ਵਿਹੜੇ ਵਿੱਚ ਸ਼ਹਿਨਾਈਆਂ, ਸਖੀਆਂ ਡੋਲੀ ਪਾਵਣ ਆਈਆਂ। ਧੀਆਂ ਜੰਮਦੀਆਂ ਹੋਣ ਪਰਾਈਆਂ, ਨਾ ਰੋ ਬਾਬਲਾ ਵੇ ਨਾ ਰੋ ਬਾਬਲਾ, ਨਾ ਰੋ ਬਾਬਲਾ ਵੇ ਨਾ ਰੋ ਬਾਬਲਾ। ਗਲ ਲੱਗ ਕੇ ਬਾਪੂ ਦੇ ਰੋ ਰੋ ਭਿੱਜ ਗਏ ਕਲੀਰੇ, ਗਲ ਲੱਗ ਕੇ ਬਾਪੂ ਦੇ ਰੋ ਰੋ ਭਿੱਜ ਗਏ ਕਲੀਰੇ, ਮੈਨੂੰ ਡੋਲੀ 'ਚ ਬਿਠਾ ਕੇ ਤਾਹਾਂ ਮਾਰ ਰੋਏ ਵੀਰੇ।
ਬਹੁਤ ਪਿਆਰੀ ਆਵਾਜ਼ ਹੈ ਔਰ ਬਹੁਤ ਪਿਆਰਾ ਅੰਦਾਜ਼ ਹੈ। ਕਮਲ ਮੱਟੂ ਦੇ ਘਰ ਦੇ ਹਾਲਾਤ ਜਿਹੜੇ ਨੇ, ਉਹ ਕਿਵੇਂ ਦੇ ਨੇ?
ਤੁਹਾਨੂੰ ਪਤਾ ਹੀ ਹੈ ਭਾਜੀ, ਦੇਖ ਰਹੇ ਤੁਸੀਂ ਸਾਰਾ।
ਹਾਂਜੀ।
ਤੇ ਬਾਕੀ ਜਿੱਦਣ ਐਤਵਾਰ ਹੁੰਦਾ ਸੀ, ਉੱਦਣ ਮੈਂ ਆਪਣੇ ਜਾਂਦਾ ਹੁੰਦਾ ਸੀ ਡੈਡੀ ਹੁਣਾਂ ਨਾਲ ਵੀ।
ਜੀ, ਜੀ।
ਹਾਂਜੀ, ਵਧਾਈਆਂ ਤੇ ਵੀ।
ਜੀ।
ਤੇ ਵਧਾਈਆਂ ਸਿਰ ਤੋਂ ਹੀ ਬਸ ਚੱਲ ਰਿਹਾ ਸਾਰਾ ਕੰਮ।
ਅੱਛਾ ਜੀ।
ਜਿਹੜੇ ਕੁੱਖ ਵਿੱਚ ਕਤਲ ਕਰਾਉਣ ਧੀਆਂ, ਮਾਪੇ ਨਹੀਂ ਹੁੰਦੇ। ਜਿਹੜੇ ਬਿਨ ਗੱਲ ਤੋਂ ਟੁੱਟ ਜਾਣ, ਉਹ ਰਿਸ਼ਤੇ ਨਾਤੇ ਨਹੀਂ ਹੁੰਦੇ। ਕਹਿਣ ਸਿਆਣੇ ਝੂਠ ਦੀਆਂ, ਕਹਿਣ ਸਿਆਣੇ ਝੂਠ ਦੀਆਂ ਕੋਈ ਨੀਹਾਂ ਨਹੀਂ ਹੁੰਦੀਆਂ। ਜੋ ਮਾਪਿਆਂ ਦੀ ਪੱਤ ਰੋਲਦੀਆਂ, ਉਹ ਧੀਆਂ ਨਹੀਂ ਹੁੰਦੀਆਂ ਵੇ ਲੋਕੋ, ਧੀਆਂ ਨਹੀਂ ਹੁੰਦੀਆਂ ਵੇ ਲੋਕੋ, ਧੀਆਂ ਨਹੀਂ ਹੁੰਦੀਆਂ।
ਕਿਵੇਂ ਦੀ ਸਪੋਰਟ ਜਿਹੜੀ ਦਰਸ਼ਕਾਂ ਦੀ, ਜਿੰਨੇ ਵੀ ਸੁਣ ਰਹੇ ਨੇ, ਜਿੰਨੇ ਵੀ ਦੇਖ ਰਹੇ ਨੇ, ਉਹ ਕਮਲ ਮੰਗਦਾ ਹੈ ਕਿ ਕਿਵੇਂ ਦੀ ਸਪੋਰਟ ਹੋਣੀ ਚਾਹੀਦੀ ਹੈ ਕਿ ਜਿਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਿੰਗਲ ਟਰੈਕ ਆ ਜਾਵੇ, ਕੋਈ ਰੋਟੀ ਟੁੱਕ ਦਾ ਸਾਧਨ ਬਣ ਜਾਵੇ?
ਬਸ ਵੱਧ ਤੋਂ ਵੱਧ ਇਹੀ ਸਪੋਰਟ ਚਾਹੀਦੀ ਹੈ ਜੀ। ਰੋਟੀ ਟੁੱਕ ਦਾ ਹੀ ਤੁਹਾਨੂੰ ਪਤਾ ਹੀ ਹੈ ਜੀ, ਸਭ ਤੋਂ ਰੋਟੀ ਦਾ ਹੀ ਮਸਲਾ ਹੁੰਦਾ ਜੀ।
ਸਤਿ ਸ਼੍ਰੀ ਅਕਾਲ, Punjab Aab Tak news ਵੇਖ ਰਹੇ ਤੁਸੀਂ। ਦੋਸਤੋ, ਇਸ ਵੇਲੇ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਪੱਖੋਕੇ ਦੇ ਵਿੱਚ ਮੌਜੂਦ ਹਾਂ ਤੇ ਇੱਕ ਹੀਰਾ ਲੱਭਾ ਹੈ। ਜੀ ਹਾਂ, ਆਵਾਜ਼ ਬਹੁਤ ਪਿਆਰੀ ਹੈ ਅਮੀਰਜ਼ਾਦਿਆਂ ਦੇ ਇਸ ਮੁੰਡੇ ਦੀ। ਤੁਹਾਡੇ ਸ਼ੇਅਰ ਲਾਈਕ ਦੀ ਵੀ ਜ਼ਰੂਰ ਲੋੜ ਪਵੇਗੀ, ਕਿਉਂਕਿ ਘਰ ਦੇ ਹਾਲਾਤ ਜਿਹੜੇ ਨੇ ਉਹ ਤੁਸੀਂ ਸਕਰੀਨ ਦੇ ਉੱਪਰ ਵੇਖ ਰਹੇ ਹੋਵੋਗੇ ਤੇ ਸਿਰ ਦੇ ਉੱਪਰ ਜਿਹੜਾ ਹੈ ਸ਼ਾਇਦ ਮਾਂ ਦਾ ਸਾਇਆ ਨਹੀਂ ਹੈ। ਤਾਂ ਇਹ ਵੀ ਗੱਲ ਇੱਕ ਵੱਡੀ ਹੈ ਕਿ ਕਿਵੇਂ ਗਾਉਣਾ ਅਤੇ ਕਿਸ ਤਰੀਕੇ ਦੇ ਨਾਲ ਲੋਕਾਂ ਦਾ ਮਨੋਰੰਜਨ ਕਰਦੇ ਨੇ, ਘਰਾਂ ਦੇ ਵਿੱਚ ਵਧਾਈਆਂ ਮੰਗਣ ਵੀ ਜਾਣਾ ਇੱਕ ਵੱਡਾ ਸ਼ੌਂਕ ਹੈ ਬਾਈ ਦਾ। ਤੁਹਾਡੀ ਸਪੋਰਟ ਦੀ ਜ਼ਰੂਰਤ ਰਹੇਗੀ। ਮੇਰੇ ਨਾਲ ਹੈ ਵੀਰ। ਗੱਲਾਂ ਬਾਤਾਂ ਦਾ ਸਿਲਸਿਲਾ ਆਪਾਂ ਬਾਅਦ ਵਿੱਚ ਸ਼ੁਰੂ ਕਰਾਂਗੇ। ਮੈਂ ਚਾਹਾਂਗਾ ਪਹਿਲਾਂ ਰੂਹ ਦਾ ਕੋਈ ਗੀਤ ਜਿਹੜਾ ਹੈ ਸਾਡੇ ਦਰਸ਼ਕਾਂ ਦੇ ਰੂਬਰੂ ਜਿਹੜਾ ਕੀਤਾ ਜਾਵੇ, ਕੋਈ ਗੀਤ ਤੋਂ ਸ਼ੁਰੂਆਤ ਹੋਵੇ ਜੀ।
ਹੋ ਅਸੀਂ ਜਿਸ ਲਈ ਦੁਨੀਆ ਛੱਡ ਦਿੱਤੀ ਹੜਈਓ, ਅੱਜ ਸਾਨੂੰ ਛੱਡ ਕੇ ਉਹ ਜਾਂਦੇ, ਜਿਹਨੂੰ ਦਿਲ ਦੇ ਵਿੱਚ ਵਸਾਇਆ ਸੀ, ਉਹ ਦਿਲ ਤੋੜ ਕੇ ਮੇਰਾ ਓ ਜਾਂਦੇ। ਹੋ ਮੋੜ ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ, ਹੋ ਕਾਗਜ਼ਾਂ ਤੇ ਵੱਜੀਆਂ ਲਕੀਰਾਂ ਮੋੜ ਦਿੱਤੀਆਂ। ਹੋ ਮੋੜ ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ, ਕਾਗਜ਼ਾਂ ਤੇ ਵੱਜੀਆਂ ਲਕੀਰਾਂ ਮੋੜ ਦਿੱਤੀਆਂ। ਬੁੱਲ੍ਹਾਂ ਸਾਡਿਆਂ ਦੇ ਹਾਸੇ ਮੋੜਨੇ ਤੂੰ ਭੁੱਲੀ, ਸਾਡੇ ਪਿਆਰ ਦਾ ਹਸੀਨ ਇੱਕ ਦੌਰ ਵੀ ਪਿਆ ਏ। ਸਾਡਾ ਤੇਰੇ ਤੋਂ ਸਮਾਨ, ਸਾਡਾ ਤੇਰੇ ਤੋਂ ਸਮਾਨ ਹਜੇ ਹੋਰ ਵੀ ਪਿਆ ਏ। ਸਾਡਾ ਤੇਰੇ ਤੋਂ ਸਮਾਨ ਹਜੇ ਹੋਰ ਵੀ ਪਿਆ ਏ, ਸਾਡਾ ਤੇਰੇ ਤੋਂ ਸਮਾਨ। ਹੋ ਪੁੰਨਿਆਂ ਦੇ ਚੰਨ ਜੀਆਂ ਰਾਤਾਂ ਨੀ ਓ ਮੋੜੀਆਂ, ਜਿਨ੍ਹਾਂ ਵਿੱਚ ਭਿੱਜੇ ਬਰਸਾਤਾਂ ਨੀ ਓ ਮੋੜੀਆਂ। ਹੋ ਪੁੰਨਿਆਂ ਦੇ ਚੰਨ ਜੀਆਂ ਰਾਤਾਂ ਨੀ ਓ ਮੋੜੀਆਂ, ਜਿਨ੍ਹਾਂ ਵਿੱਚ ਭਿੱਜੇ ਬਰਸਾਤਾਂ ਨੀ ਓ ਮੋੜੀਆਂ। ਪਹਿਲੀ ਮੁਲਾਕਾਤ ਵਾਲੀ ਥਾਂ ਨਹੀਂ ਓ ਮੋੜੀ, ਜਿੱਥੇ ਵਿਛੜੇ ਸੀ ਆ ਕੇ ਉਹ ਮੋੜ ਵੀ ਪਿਆ ਏ। ਸਾਡਾ ਤੇਰੇ ਤੋਂ ਸਮਾਨ, ਸਾਡਾ ਤੇਰੇ ਤੋਂ ਸਮਾਨ ਹਜੇ ਹੋਰ ਵੀ ਪਿਆ ਏ, ਸਾਡਾ ਤੇਰੇ ਤੋਂ ਸਮਾਨ।
ਬਹੁਤ ਪਿਆਰੀ ਆਵਾਜ਼ ਹੈ ਔਰ ਬਹੁਤ ਹੀ ਪਿਆਰਾ ਜਿਹੜਾ ਹੈ ਉਹ ਅੰਦਾਜ਼ ਵੀ ਹੈ। ਮੈਂ ਚਾਹਾਂਗਾ ਆਪਣੇ ਬਾਰੇ ਥੋੜਾ ਜਿਹਾ ਵੀਰ ਜੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਪਿੰਡ ਕਿਹੜਾ ਹੈ ਅਤੇ ਗਾਉਣ ਦਾ ਸ਼ੌਂਕ ਵੀ ਕਦੋਂ ਤੋਂ ਪੈਦਾ ਹੁੰਦਾ ਹੈ?
ਭਾਜੀ, ਪਿੰਡ ਮੇਰਾ ਪੱਖੋਕੇ ਆ ਜੀ।
ਨਾਮ ਕੀ ਹੈ ਜੀ?
ਨਾਮ ਉੱਦਾਂ ਤਾਂ ਮੇਰਾ ਵਿਜੇ ਹੀ ਆਂਹਦੇ ਜੀ।
ਅੱਛਾ ਜੀ।
ਹਾਂਜੀ, ਤੇ ਉਹ ਵੈਸੇ ਜ਼ਿਆਦਾਤਰ ਕਮਲ ਦੇ ਨਾਂ ਨਾਲ ਹੀ ਜਾਣਦੇ ਜੀ।
ਕਮਲ, ਕਮਲ ਖਾਨ ਕਹਿ ਕੇ ਪੁਕਾਰਦੇ ਨੇ?
ਨਹੀਂ, ਕਮਲ ਮੱਟੂ ਹੀ ਹੈ ਜੀ। ਹਾਂਜੀ।
ਅੱਛਾ ਜੀ, ਕਮਲ ਮੱਟੂ।
ਤੇ ਹਾਂਜੀ, ਸ਼ੁਰੂ ਤੋਂ ਹੀ ਮਤਲਬ ਜਦੋਂ ਦਾ ਮੈਂ ਸਕੂਲ ਜਾਂਦਾ ਸੀ, ਉੱਥੇ ਪਹਿਲਾਂ ਬਾਲ ਸਭਾ ਲੱਗਦੀ ਸੀ।
ਸਕੂਲੇ ਵੀ ਗਾਉਂਦੇ ਹੁੰਦੇ ਸੀ?
ਹਾਂਜੀ, ਬਾਲ ਸਭਾ 'ਚ ਗਾਉਂਦਾ ਸੀ ਜੀ। ਹਾਂਜੀ।
ਸਕੂਲੇ ਜ਼ਿਆਦਾ ਕਿਹੜੇ ਗੀਤ ਜਿਹੜੇ ਆ, ਉਹ ਕਿਹੜਾ ਗੀਤ ਤੁਹਾਡੇ ਕੋਲ ਸੁਣਿਆ ਜਾਂਦਾ ਸੀ?
ਸਕੂਲੇ ਮੇਰੇ ਤੋਂ ਫਿਰੋਜ਼ ਖਾਨ ਜੀ ਦਾ ਗਾਣਾ ਸੁਣਦੇ ਹੁੰਦੇ ਸੀ, ਕੁੱਖ ਵਿੱਚ ਕਤਲ ਕਰਾਉਣ ਧੀਆਂ।
ਮੈਂ ਚਾਹਾਂਗਾ ਜੇ ਸਾਡੇ ਦਰਸ਼ਕਾਂ ਨੂੰ ਵੀ ਇੱਕ ਸੁਣਵਾ ਦਿਓ ਜੀ।
ਠੀਕ ਹੈ ਜੀ, ਸੁਣਾ ਦਿੰਦੇ। ਜਿਹੜੇ ਕੁੱਖ ਵਿੱਚ ਕਤਲ ਕਰਾਉਣ ਧੀਆਂ, ਉਹ ਮਾਪੇ ਨਹੀਂ ਹੁੰਦੇ। ਜਿਹੜੇ ਬਿਨ ਗੱਲ ਤੋਂ ਟੁੱਟ ਜਾਣ, ਉਹ ਰਿਸ਼ਤੇ ਨਾਤੇ ਨਹੀਂ ਹੁੰਦੇ। ਜਿਹੜੇ ਕੁੱਖ ਵਿੱਚ ਕਤਲ ਕਰਾਉਣ ਧੀਆਂ, ਮਾਪੇ ਨਹੀਂ ਹੁੰਦੇ। ਜਿਹੜੇ ਬਿਨ ਗੱਲ ਤੋਂ ਟੁੱਟ ਜਾਣ, ਉਹ ਰਿਸ਼ਤੇ ਨਾਤੇ ਨਹੀਂ ਹੁੰਦੇ। ਕਹਿਣ ਸਿਆਣੇ ਝੂਠ ਦੀਆਂ, ਕਹਿਣ ਸਿਆਣੇ ਝੂਠ ਦੀਆਂ ਕੋਈ ਨੀਹਾਂ ਨਹੀਂ ਹੁੰਦੀਆਂ। ਜੋ ਮਾਪਿਆਂ ਦੀ ਪੱਤ ਰੋਲਦੀਆਂ, ਉਹ ਧੀਆਂ ਨਹੀਂ ਹੁੰਦੀਆਂ ਵੇ ਲੋਕੋ, ਧੀਆਂ ਨਹੀਂ ਹੁੰਦੀਆਂ ਵੇ ਲੋਕੋ, ਧੀਆਂ ਨਹੀਂ ਹੁੰਦੀਆਂ। ਸਰਵਣ ਵਰਗੇ ਪੁੱਤ ਜੰਮਣੇ ਨੀ ਮੈਂ ਕਹਿ ਨਹੀਂ ਸਕਦਾ, ਪਰ ਇੰਨੀ ਗੱਲ ਵੀ ਆਖਣ ਤੋਂ ਮੈਂ ਰਹਿ ਨਹੀਂ ਸਕਦਾ ਵੇ ਲੋਕੋ, ਰਹਿ ਨਹੀਂ ਸਕਦਾ। ਜੋ ਨੀਵੇਂ ਕਹਿੰਦੇ ਹੋਰਾਂ ਨੂੰ, ਜੋ ਨੀਵੇਂ ਕਹਿੰਦੇ ਹੋਰਾਂ ਨੂੰ ਕਦੇ ਉੱਪਰ ਨਹੀਂ ਹੁੰਦੇ। ਜੋ ਦਿਲ ਦੁਖਾਉਂਦੇ ਮਾਪਿਆਂ ਦਾ ਉਹ ਪੁੱਤਰ ਨਹੀਂ ਹੁੰਦੇ ਵੇ ਲੋਕੋ, ਪੁੱਤਰ ਨਹੀਂ ਹੁੰਦੇ ਵੇ ਲੋਕੋ, ਪੁੱਤਰ ਨਹੀਂ ਹੁੰਦੇ।
ਬਹੁਤ ਪਿਆਰੀ ਆਵਾਜ਼ ਹੈ ਔਰ ਬਹੁਤ ਪਿਆਰਾ ਅੰਦਾਜ਼ ਹੈ। ਕਮਲ ਮੱਟੂ ਦੇ ਘਰ ਦੇ ਹਾਲਾਤ ਜਿਹੜੇ ਨੇ, ਉਹ ਕਿਵੇਂ ਦੇ ਨੇ?
ਤੁਹਾਨੂੰ ਪਤਾ ਹੀ ਹੈ ਭਾਜੀ, ਦੇਖ ਰਹੇ ਤੁਸੀਂ ਸਾਰਾ।
ਹਾਂਜੀ।
ਤੇ ਬਾਕੀ ਜਦੋਂ ਐਤਵਾਰ ਹੁੰਦਾ ਸੀ, ਉੱਦਣ ਮੈਂ ਆਪਣੇ ਜਾਂਦਾ ਹੁੰਦਾ ਸੀ ਡੈਡੀ ਹੁਣਾਂ ਨਾਲ ਵੀ।
ਜੀ, ਜੀ।
ਹਾਂਜੀ, ਵਧਾਈਆਂ ਤੇ ਵੀ।
ਜੀ।
ਤੇ ਵਧਾਈਆਂ ਸਿਰ ਤੋਂ ਹੀ ਬਸ ਚੱਲ ਰਿਹਾ ਸਾਰਾ ਕੰਮ।
ਅੱਛਾ ਜੀ।
ਹਾਂਜੀ।
ਕੀ ਬਣਨਾ ਚਾਹੁੰਦੇ ਹੋ ਭਵਿੱਖ ਦੇ ਵਿੱਚ? ਟਾਰਗੇਟ ਕੀ ਰੱਖਿਆ ਹੈ?
ਟਾਰਗੇਟ ਭਾਈ ਤੁਹਾਨੂੰ ਪਤਾ ਹੀ ਹੈ ਜੀ, ਉੱਦਾਂ ਤੇ ਟਾਰਗੇਟ ਤੇ ਸਿੱਧੂ ਮੂਸੇਵਾਲਾ ਬਹੁਤ ਉੱਚਾ ਛੱਡ ਗਿਆ ਜੀ।
ਹਾਂਜੀ।
ਉਸ ਤੋਂ ਕੋਈ ਵੱਧ ਹੀ ਨਹੀਂ ਸਕਦਾ, ਤੁਹਾਨੂੰ ਪਤਾ ਹੀ ਹੈ ਨਾ ਜੀ।
ਜੀ, ਜੀ, ਜੀ।
ਤੇ ਬਸ ਇਹੀ ਹੈ ਕਿ ਰੋਟੀ ਖਾਣ ਦਾ ਮਸਲਾ ਬਸ ਬਣ ਜੇ, ਹੋਰ।
ਅੱਛਾ ਜੀ।
ਇਹੀ ਹੈ ਜੀ ਟਾਰਗੇਟ।
ਤੁਹਾਨੂੰ ਲੱਗਦਾ ਨਹੀਂ ਸ਼ੌਂਕ ਵੱਡਾ ਪਾਲ ਲਿਆ ਹੈ ਔਰ ਇਸ ਰਾਹ ਦੇ ਉੱਪਰ ਜਿਹੜੀ ਹੈ ਭੀੜ ਬਹੁਤ ਜ਼ਿਆਦੀ ਹੈ, ਉਹ ਭੀੜ ਦੇ ਵਿੱਚੋਂ ਅੱਗੇ ਕਿਵੇਂ ਲੰਘਣਾ ਹੈ, ਉਹਦੇ ਲਈ ਕਿਹੋ ਜਿਹੀ ਮਿਹਨਤ ਜਿਹੜੀ ਹੈ ਉਹ ਕਮਲ ਕਰ ਰਿਹਾ?
ਬਸ ਮਿਹਨਤ ਇਹੀ ਹੈ ਕਿ ਆਪਣਾ ਮਾੜਾ ਮੋਟਾ ਰਿਆਜ਼ ਕਰੀਦਾ ਜੀ।
ਜੀ ਜੀ।
ਹਾਂਜੀ। ਤੇ
ਕਿੰਨਾ ਸਮਾਂ ਰਿਆਜ਼ ਕਰਦੇ ਹੋ ਤੁਸੀਂ?
ਕਿੰਨਾ ਸਮਾਂ ਜੀ, ਬਸ ਇੱਦਾਂ ਹੀ ਆ ਜੀ, ਖੁੱਲ੍ਹਾ ਟਾਈਮ ਹੀ ਆ, ਜਦੋਂ ਵੀ ਟਾਈਮ ਲੱਗ ਜੇ ਉਦੋਂ ਹੀ।
ਅੱਛਾ ਜੀ।
ਹਾਂਜੀ।
ਕਿਆ ਬਾਤ ਹੈ। ਤੇ ਹੁਣ ਪਿਆਰਾ ਜਿਹਾ ਗੀਤ ਸਾਡੇ ਦਰਸ਼ਕਾਂ ਨੂੰ ਕਿਹੜਾ ਸੁਣਾਉਣ ਜਾ ਰਹੇ ਹੋ? ਕੋਈ ਪਾਕਿਸਤਾਨੀ ਜਾਂ ਫਿਰ ਸਰਦੂਲ ਸਿਕੰਦਰ ਜੀ ਤੁਸੀਂ ਕਹਿ ਰਹੇ ਸੀ, ਕੋਈ ਪਿਆਰਾ ਜਿਹਾ ਗੀਤ ਇਹਨਾਂ ਦੋਨਾਂ ਚੋਂ ਜ਼ਰੂਰ ਸਾਡੇ ਦਰਸ਼ਕਾਂ ਦੇ ਰੂਬਰੂ।
ਸੁਣਾ ਦਿੰਦੇ। ਡੋਲੀ ਸੁਣਾ ਦਿੰਦੇ ਜੀ ਸਰਦੂਲ ਸਿਕੰਦਰ ਜੀ ਦਾ।
ਜ਼ਰੂਰ ਜ਼ਰੂਰ ਜੀ, ਆਉਣ ਦਿਓ ਜੀ, ਆਉਣ ਦਿਓ।
ਜਦੋਂ ਹੋ ਗਈ ਮੇਰੀ ਡੋਲੀ ਮਾਏ ਅੱਖੀਆਂ ਤੋਂ ਓਹਲੇ, ਹੋ ਗਈ ਮੇਰੀ ਡੋਲੀ ਮਾਏ ਅੱਖੀਆਂ ਤੋਂ ਓਹਲੇ, ਪਿੱਛੋਂ ਵੇਖ ਵੇਖ ਰੋਈ ਮੇਰੇ ਗੁੱਡੀਆਂ ਪਟੋਲੇ, ਪਿੱਛੋਂ ਵੇਖ ਵੇਖ ਰੋਈ ਮੇਰੇ ਗੁੱਡੀਆਂ ਪਟੋਲੇ। ਵੱਜੀਆਂ ਵਿਹੜੇ ਵਿੱਚ ਸ਼ਹਿਨਾਈਆਂ, ਸਖੀਆਂ ਡੋਲੀ ਪਾਵਣ ਆਈਆਂ, ਧੀਆਂ ਜੰਮਦੀਆਂ ਹੋਣ ਪਰਾਈਆਂ, ਨਾ ਰੋ ਬਾਬਲਾ ਵੇ ਨਾ ਰੋ ਬਾਬਲਾ, ਨਾ ਰੋ ਬਾਬਲਾ ਵੇ ਨਾ ਰੋ ਬਾਬਲਾ। ਗਲ ਲੱਗ ਕੇ ਬਾਪੂ ਦੇ ਰੋ ਰੋ ਭਿੱਜ ਗਏ ਕਲੀਰੇ, ਗਲ ਲੱਗ ਕੇ ਬਾਪੂ ਦੇ ਰੋ ਰੋ ਭਿੱਜ ਗਏ ਕਲੀਰੇ।
ਕਿਆ ਬਾਤ ਹੈ।
ਮੈਨੂੰ ਡੋਲੀ 'ਚ ਬਿਠਾ ਕੇ ਤਾਹਾਂ ਮਾਰ ਰੋਏ ਵੀਰੇ, ਹੋ ਮੈਨੂੰ ਡੋਲੀ 'ਚ ਬਿਠਾ ਕੇ ਤਾਹਾਂ ਮਾਰ ਰੋਏ ਵੀਰੇ। ਖੜੀ ਗੁੰਮ ਮਾਂ ਕਾਤੋਂ ਹੋ ਕੁਝ ਮੂੰਹੋਂ ਕਿਉਂ ਨਾ ਬੋਲੇ, ਖੜੀ ਗੁੰਮ ਮਾਂ ਕਾਤੋਂ ਹੋ ਕੁਝ ਮੂੰਹੋਂ ਕਿਉਂ ਨਾ ਬੋਲੇ, ਪਿੱਛੋਂ ਵੇਖ ਵੇਖ ਰੋਈ ਮੇਰੇ ਗੁੱਡੀਆਂ ਪਟੋਲੇ, ਪਿੱਛੋਂ ਵੇਖ ਵੇਖ ਰੋਈ ਮੇਰੇ ਗੁੱਡੀਆਂ ਪਟੋਲੇ।
ਕਿਵੇਂ ਦੀ ਸਪੋਰਟ ਜਿਹੜੀ ਦਰਸ਼ਕਾਂ ਦੀ, ਜਿੰਨੇ ਵੀ ਸੁਣ ਰਹੇ ਨੇ, ਜਿੰਨੇ ਵੀ ਦੇਖ ਰਹੇ ਨੇ, ਉਹ ਕਮਲ ਮੰਗਦਾ ਹੈ ਕਿ ਕਿਵੇਂ ਦੀ ਸਪੋਰਟ ਹੋਣੀ ਚਾਹੀਦੀ ਹੈ ਕਿ ਜਿਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਿੰਗਲ ਟਰੈਕ ਆ ਜਾਵੇ, ਕੋਈ ਰੋਟੀ ਟੁੱਕ ਦਾ ਸਾਧਨ ਬਣ ਜਾਵੇ।
ਬਸ ਵੱਧ ਤੋਂ ਵੱਧ ਇਹੀ ਸਪੋਰਟ ਚਾਹੀਦੀ ਹੈ ਜੀ। ਰੋਟੀ ਟੁੱਕ ਦਾ ਹੀ ਤੁਹਾਨੂੰ ਪਤਾ ਹੀ ਹੈ ਜੀ, ਸਭ ਤੋਂ ਰੋਟੀ ਦਾ ਹੀ ਮਸਲਾ ਹੁੰਦਾ ਜੀ।
ਜੀ ਜੀ ਜੀ।
ਹਾਂਜੀ, ਅਤੇ ਇਹੀ ਸਪੋਰਟ ਮੰਗਦੇ ਜੀ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ।
ਜਿੰਨੇ ਵੀ ਦੇਖ ਰਹੇ ਨੇ।
ਹਾਂਜੀ, ਜਿੰਨੇ ਭਾਅ ਜੀ ਵੇਖ ਰਹੇ ਸਾਰੇ ਵੀਰ ਭਰਾ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਜੀ।
ਅੱਛਾ।
ਹਾਂਜੀ।
ਮੈਂ ਜ਼ਰੂਰ ਇੱਥੇ ਪੁੱਛਣਾ ਚਾਹਾਂਗਾ, ਪਰਿਵਾਰ ਦੀ ਸਪੋਰਟ ਕਿਹੋ ਜਿਹੀ ਰਹੀ ਹੈ ਤੁਹਾਨੂੰ?
ਪਰਿਵਾਰ ਦੀ ਤਾਂ ਸਪੋਰਟ ਹੀ ਹੈ ਜੀ, ਉਹ ਨਹੀਂ ਮੈਨੂੰ ਕੁਛ ਵੀ ਕਹਿੰਦੇ ਕੰਮ ਕਾਰ ਬਾਰੇ, ਬਸ ਉਹਨਾਂ ਨਾਲ ਜਿੰਨਾ ਕੁ ਉਹਨਾਂ ਦਾ ਜਿਹੜਾ ਕਰਦੇ ਉਹੀ ਮੈਂ ਨਾਲ ਕਰਦਾ ਜੀ ਕੰਮ।
ਠੀਕ ਹੈ।
ਹਾਂਜੀ।
ਅੰਤ ਵਿੱਚ ਆਪਣਾ ਫੋਨ ਨੰਬਰ ਦੱਸ ਦਿਓ ਤਾਂ ਜੋ ਤੁਹਾਡੇ ਨਾਲ ਸੰਪਰਕ ਹੋ ਸਕੇ ਜੀ।
ਮੋਬਾਇਲ ਨੰਬਰ ਮੇਰਾ 9501274592।
ਠੀਕ ਹੈ, ਇੱਕ ਵਾਰ ਫੇਰ ਬੋਲ ਦਿਓ ਜੀ।
9501274592।
ਜਾਂਦੇ ਜਾਂਦੇ ਗੀਤ ਕਿਹੜਾ ਸੁਣਾਓਗੇ ਆਪਣੇ ਅੰਦਾਜ਼ ਦੇ ਵਿੱਚ, ਪੂਰੀ ਅੰਦਾਜ਼ ਦੇ ਵਿੱਚ ਜਿਹੜਾ ਮੈਂ ਚਾਹਾਂਗਾ ਜ਼ਰੂਰ ਇੱਕ ਗੀਤ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ ਜੀ।
ਹੋ ਤੇਰੇ ਨਾਲ ਚੱਲਦੇ ਨੇ ਸਾਹ ਵੇ ਢੋਲਣਾ, ਹਾੜਾਂ ਨਾ ਦੂਰ ਕਰੀਂ। ਤੇਰੇ ਨਾਲ ਚੱਲਦੇ ਨੇ ਸਾਹ ਵੇ ਢੋਲਣਾ, ਹਾੜਾਂ ਨਾ ਦੂਰ ਕਰੀਂ। ਤੇਰੇ ਨਾਲ ਚੱਲਦੇ ਨੇ ਸਾਹ ਵੇ ਢੋਲਣਾ। ਹੋ ਤੂੰ ਸੱਜਣਾ ਜੇ ਹੰਝੂ ਮੇਰੇ ਵੇਖੇ ਹੁੰਦੇ, ਰੱਬ ਦੀ ਸਹੁੰ ਫਿਰ ਤੇਰੇ ਦੂਰ ਭੁਲੇਖੇ ਹੁੰਦੇ। ਹੋ ਤੂੰ ਸੱਜਣਾ ਜੇ ਹੰਝੂ ਮੇਰੇ ਵੇਖੇ ਹੁੰਦੇ, ਰੱਬ ਦੀ ਸਹੁੰ ਫਿਰ ਤੇਰੇ ਦੂਰ ਭੁਲੇਖੇ ਹੁੰਦੇ। ਹੋ ਕਿੰਨਾ ਦਿਲ ਵਿੱਚ ਪਿਆਰ ਤੇਰੇ ਲਈ ਬੋਲ ਨਹੀਂ ਸਕਦੇ, ਹਰ ਇੱਕ ਮੂਹਰੇ ਆਪਣਾ ਦਰਦ ਫਰੋਲ ਨਹੀਂ ਸਕਦੇ। ਤੂੰ ਏ ਸਾਡੇ ਜੀਣ ਦੀ ਵਜ੍ਹਾ ਵੇ ਢੋਲਣਾ, ਹਾੜਾਂ ਨਾ ਦੂਰ ਕਰੀਂ। ਤੇਰੇ ਨਾਲ ਚੱਲਦੇ ਨੇ ਸਾਹ ਵੇ ਢੋਲਣਾ।
ਕਿਆ ਬਾਤ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਹੁਤ ਪਿਆਰੀ ਆਵਾਜ਼ ਹੈ, ਬਹੁਤ ਪਿਆਰਾ ਅੰਦਾਜ਼ ਹੈ ਬਾਈ ਦਾ। ਔਰ ਮੈਂ ਜਿੰਨੇ ਵੀ ਦੇਖ ਰਹੇ ਨੇ ਸੋਸ਼ਲ ਮੀਡੀਆ ਦੇ ਰਾਹੀਂ, ਚੈਨਲ ਦੇ ਮਾਧਿਅਮ ਰਾਹੀਂ, ਇਹੀ ਕਹਿਣਾ ਚਾਹਾਂਗਾ, ਜੇਕਰ ਤੁਸੀਂ ਇਸ ਵੀਰ ਦੀ ਕੋਈ ਫਾਈਨੈਂਸ਼ੀਅਲੀ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚੇ ਅਤੇ ਇਸ ਗਰੀਬ ਵੀਰ ਦੀ ਜਿਹੜੀ ਹੈ ਕੋਈ ਮਦਦ ਹੋ ਸਕੇ ਔਰ ਵਧਾਈਆਂ ਮੰਗਣ ਦੇ ਨਾਲ ਨਾਲ ਜਿਹੜਾ ਹੈ ਉਸ ਦੇ ਵਿੱਚੋਂ ਨਿਕਲ ਕੇ ਆਪਣੇ ਪਰਿਵਾਰ ਦੇ ਲਈ ਕੁਝ ਕਰ ਸਕੇ। ਕੈਮਰਾ ਪਰਸਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak, ਤਰਨਤਾਰਨ।